ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਬੜੇ ਹੀ ਮੈਨੂੰ ਅਕਸਰ ਹੀ ਮੈਸੇਜ ਆਉਂਦੇ ਆ, ਫੋਨ ਆਉਂਦੇ ਆ ਕਿ ਭਾਜੀ, ਤੁਸੀਂ ਜਿਹੜੀ ਫੈਟ ਲਾਸ ਆ ਜਾਂ weight loss ਦੀ ਜਿਹੜੀ ਫੁੱਲ ਆਪਣੀ ਵੀਡੀਓ ਤੁਸੀਂ ਅਪਲੋਡ ਕਰੋ, ਜਿਹਦੇ ਵਿੱਚ ਸਾਨੂੰ ਸਟੈਪ ਬਾਈ ਸਟੈਪ ਜਿਹੜੀ ਐਕਸਰਸਾਈਜ਼ ਆ ਉਹ ਅਸੀਂ ਕਿੱਦਾਂ ਲਾਉਣੀ ਆ, ਕਿੰਨੇ ਰੈਪੀਟੀਸ਼ਨ ਲਾਉਣੇ ਆ, ਕਿੰਨੇ ਸੈੱਟ ਲਾਉਣੇ ਆ, ਉਹਦੇ ਬਾਰੇ ਸਾਨੂੰ ਪ੍ਰੋਪਰ ਜਾਣਕਾਰੀ ਦਿਓ।
ਥੱਲੇ ਰਹਿ ਮਾੜਾ ਜਿਹਾ, ਥੱਲੇ ਰਹਿ।
ਤੇ ਲੈ ਵੀ ਅੱਜ ਤੁਹਾਡੇ ਲਈ ਆਪਾਂ ਫੁੱਲ ਵੀਡੀਓ ਅਪਲੋਡ ਕਰਨ ਲੱਗੇ ਆ। Weight loss, fat loss, ਜਿਨ੍ਹਾਂ ਦੇ ਪੇਟ ਤੇ ਵਾਧੂ ਚਰਬੀ ਜੰਮੀ ਵੀ ਆ ਤੇ ਉਹਨਾਂ ਨੇ ਇਹ ਜਿਹੜੀ ਐਕਸਰਸਾਈਜ਼ ਆ ਪ੍ਰੋਪਰ ਲਾਉਣੀ ਆ।
ਪਿੱਛੋਂ ਧੌਣ ਚੱਕ ਕੇ ਰੱਖ। ਹਾਂ, ਇੱਥੇ ਐ ਲਾ।
ਹਫਤੇ ਦੇ ਵਿੱਚ ਤੁਸੀਂ ਤਿੰਨ ਦਿਨ ਇਹਦਾ ਵਰਕਆਊਟ ਕਰਨਾਗਾ ਤੇ ਕੋਸ਼ਿਸ਼ ਕਰਿਓ ਵੀ ਜ਼ਿਆਦਾ ਜਿਹੜਾ ਤੁਸੀਂ ਮਾਰਨਿੰਗ ਦਾ ਜਿਹੜਾ ਵਰਕਆਊਟ ਆ ਉਹ ਕਰਨ ਦੀ ਕੋਸ਼ਿਸ਼ ਕਰਿਆ ਕਰੋ।
ਚੱਲ ਜਾਣ ਦੇ ਥੱਲੇ।
ਤੇ ਨਾਲ ਹਰੇਕ ਐਕਸਰਸਾਈਜ਼ ਦੇ ਤੁਸੀਂ ਰੈਪੀਟੀਸ਼ਨਾਂ ਰੱਖਣੀਆਂ ਜਿਹੜੀਆਂ ਪੰਦਰਾਂ, ਬਾਰਾਂ ਇਸ ਤਰ੍ਹਾਂ ਰੈਪੀਟੀਸ਼ਨਾਂ ਰੱਖਣੀਆਂ ਤੇ ਸੈੱਟ ਰੱਖਣੀਆਂ ਤੁਸੀਂ ਚਾਰ ਚਾਰ। ਹਰੇਕ ਐਕਸਰਸਾਈਜ਼ ਦੇ ਚਾਰ ਸੈੱਟ ਰੱਖਿਓ ਤੇ ਰੈਪੀਟੀਸ਼ਨਾਂ ਰੱਖਿਓ ਤੁਸੀਂ ਪੰਦਰਾਂ ਤੋਂ ਬਾਰਾਂ ਰੈਪੀਟੀਸ਼ਨਾਂ ਰੱਖਣੀਆਂ।
ਤੂੰ ਹੀ ਨਾ ਜਾਣ ਦੇ ਤੂੰ ਹੀ ਨਾ ਜਾਣ ਦੇ। ਚੱਲ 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 ਚੱਲ।
ਪਰ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ, ਵਰਕਆਊਟ ਕਰਨ ਤੋਂ ਪਹਿਲਾਂ ਤੁਸੀਂ ਇੱਕ ਤੋਂ ਦੋ ਬਲੈਕ ਕੌਫੀ ਦੇ ਪਾਊਚ ਜਿਹੜੇ ਗਰਮ ਪਾਣੀ ਦੇ ਵਿੱਚ ਪਾ ਕੇ ਤੁਸੀਂ ਉਹ ਜ਼ਰੂਰ ਪੀਆ ਕਰੋ। ਤੇ ਉਹ ਤੋਂ ਬਾਅਦ ਜਦੋਂ ਤੁਸੀਂ ਵਰਕਆਊਟ ਕਰੋਗੇ, ਵਰਕਆਊਟ ਕਰਨ ਤੋਂ ਬਾਅਦ ਜਿਹੜਾ ਤੁਸੀਂ ਜ਼ਿਆਦਾ ਕਾਰਬ ਨਹੀਂ ਖਾਣੇ, ਜ਼ਿਆਦਾ ਫੈਟ ਨਹੀਂ ਖਾਣੀ, ਵਧੀਆ ਪ੍ਰੋਟੀਨ ਦੀ ਇਨਟੇਕ ਲੈਣੀ ਹੈ। ਜੇਕਰ ਤੁਸੀਂ ਸਪਲੀਮੈਂਟਾਂ ਦੇ ਵਿੱਚ ਲੈਂਦੇ ਹੋ ਤਾਂ ਤੁਸੀਂ ਆਈਸੋਲੇਟ ਪ੍ਰੋਟੀਨ ਤੇ ਨਾਲ ਕੋਈ ਵੀ ਫੈਟ ਬਰਨ ਜਾਂ ਐਲ ਆਰ ਜੀ ਨਾਈਨ ਸਪਲੀਮੈਂਟ ਆ, ਇਹ ਤੁਸੀਂ ਚਲਾ ਸਕਦੇ ਹੋ।
ਪੰਦਰਾਂ, ਸੋਲਾਂ। ਚੇਂਜ ਕਰਿਓ, ਚੇਂਜ ਕਰਿਓ।
ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ, ਜ਼ਿਆਦਾ ਫੈਟ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ, ਜ਼ਿਆਦਾ ਕਾਰਬ ਨਹੀਂ ਖਾਣੇ ਤੇ ਜਿਹੜੀ ਗੁੱਡ ਕੈਲਰੀ ਆ ਤੇ ਗੁੱਡ ਫੈਟ ਆ ਉਹ ਤੁਸੀਂ ਲੈ ਸਕਦੇ ਹੋ। ਦਿਨ ਦੇ ਵਿੱਚ ਘੱਟੋ ਘੱਟ ਤੁਸੀਂ ਦੋ ਤੋਂ ਤਿੰਨ ਮੀਲ ਆ ਜਿਹੜੇ ਵਧੀਆ ਇਨਟੇਕ ਦੇ ਵਿੱਚ ਲੈ ਸਕਦੇ ਹੋ ਤੇ ਨਾਲ ਨਾਲ ਵੇਟ ਟ੍ਰੇਨਿੰਗ ਜ਼ਰੂਰ ਕਰਨਾ ਤਾਂ ਜੋ ਤੁਹਾਡੀ ਸਕਿਨ ਨਾ ਢਲਕੇ।
ਇੱਕ ਹੋਰ ਕਰਿਓ ਚੇਂਜ।
ਧੰਨਵਾਦ।